ਜੱਜ ਸਾਹਿਬ ਕਰੋ ਵੀ ਸਾਡੇ ਚ ਪਹੁੰਚੇ ਆ, ਉਹਨਾਂ ਨੂੰ ਵੀ ਅਸੀਂ ਇੱਥੇ ਪਹੁੰਚੇ ਤੇ ਜੀ ਆਇਆਂ ਕਹਿੰਦੇ ਹਾਂ। ਹਰਸ਼ ਜੀ, ਕਿਸੇ ਸਾਥੀ ਦਾ ਨਾਮ ਲੈਣੋਂ ਰਹਿ ਗਿਆ, ਉਹਨਾਂ ਦਾ welcome ਆ ਤੇ ਪ੍ਰਧਾਨ ਜੀ ਦਾ ਸਨਮਾਨ ਕਰਨਗੇ।
ਇੱਕ ਮਿੰਟ, ਇੱਕ ਮਿੰਟ।
ਸਾਥੀ ਨਿਤਿਨ ਜੀ ਜੇ ਤੋਂ ਪਹੁੰਚੇ ਨੇ, ਉਹ ਹਾਰ ਪਾ ਕੇ ਕਰਨਗੇ।
ਬਲਰਾਜ ਦੇ ਪ੍ਰਧਾਨ
ਸਰ, ਇੱਕ ਮਿੰਟ।
ਸਾਥੀ।
ਇਹ ਬੜਾ ਔਰ ਰਾਈਟ ਟੂ ਫਾਈਟ ਦਾ ਜਿਹੜਾ।
ਕੁਮਾਰ ਜੀ, ਮੇਰਾ ਐਕਸ਼ਨ ਯਾਰ ਦੋਸਤ ਸੀ ਇਹਨਾਂ ਦਾ, ਜਿਹੜਾ ਗੁਰਕਮਲ ਕੌਰ ਦਾ ਘਰ ਵਾਲਾ ਸੀ, ਹੁਣ ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਤੇ ਨਾਲ ਉਹਨਾਂ ਦੇ ਕਰਮ ਚੰਦ ਜੀ ਬੈਠੇ ਸੀ। ਉਹ ਕਹਿੰਦੇ ਵੀ ਤੇਰਾ ਬ੍ਰਦਰ। ਮੈਂ ਕਿਹਾ ਉਹ ਯਾਰ ਸੋਹਣੀ ਪੋਸਟ ਤੇ ਲੱਗਿਆ, ਜੌਬ 'ਚ ਲੱਗਿਆ, ਹੌਲੀ ਜੀ ਚੰਗੀ ਤਨਖਾਹ ਹੈ ਉਹਦੀ। ਉਹ ਮੈਨੂੰ ਦਾ ਜਿਹੜਾ ਜੋਗੀ ਸੀ, ਉਹਨੇ ਕਿਹਾ, ਲਾਸ਼ ਦੀ ਚੁੱਕਿਆ, ਜੇ ਤੂੰ ਕਹੇ, ਤੇਰਾ ਹੁਕਮ ਚਾਹੀਦਾ, ਮੈਂ ਇਹਨੂੰ ਬੈਕ ਗੇਟ ਦੇ ਵਿੱਚ, ਇਹਨੂੰ ਬਿਜਲੀ ਬੋਰਡ ਦੇ ਵਿੱਚ ਰੱਖ ਸਕਦਾ।
ਤੂੰ ਪਛਤਾਏਗਾ। ਪ੍ਰਾਈਵੇਟ ਨੌਕਰੀਆਂ ਪ੍ਰਾਈਵੇਟ ਹੁੰਦੀਆਂ। ਉਹ ਮੈਂ ਕਿਹਾ ਡੇਲੀ ਵੇਜ ਇੱਥੇ ਕੀ ਮਿਲਣਾ, ਕਦੋਂ ਵਰਚਾਰਜ ਬਣੇਗਾ, ਕਦੋਂ ਏਆਰਐਮ ਬਣੇਗਾ, ਸਾਰੀ ਸਦੀ ਨਿਕਲ ਜਾਣੀ ਸਾਰੀ। ਪਰ ਬੰਦੇ ਨੇ ਹਿੰਮਤ ਨਹੀਂ ਹਾਰੀ। ਬਿਜਲੀ ਬੋਰਡ ਦੇ ਵਿੱਚ ਬਿਲਕੁਲ ਮੇਰੇ ਹੀ ਪੱਖ ਜਿਹਨਾਂ ਦੇ ਚੱਲਦਾ ਹੋਇਆ, ਕਿਉਂਕਿ ਮੈਂ ਕਿਸੇ ਤੋਂ ਡਰਿਆ ਨਹੀਂ। ਆਪਣੀ ਲਾਈਫ ਦੇ ਅੰਦਰ ਮੈਂ ਬਹੁਤੇ ਅੰਕੜੇ ਉਂਕੜੇ ਨਹੀਂ, ਮੈਂ ਪੰਜਾਬੀ 'ਤੇ ਗੱਲ ਕਰਦਾ ਰਿਹਾ। ਅੱਜ ਵੀ ਮੈਂ ਪੰਜਾਬੀ 'ਤੇ ਗੱਲ ਕਰਦਾ, ਚਾਹੇ ਮੈਂ ਧਾਰਮਿਕ ਬੈਠ ਨਾਲ ਜੁੜਿਆ, ਪਰ ਜੋ ਗਰੀਬ ਹੈ, इबादत नहीं की माला फेर लेना, भूखे को रोटी, उजड़े को बसाना, रोते को हंसाना, उसकी हर बाधा को दूर करना, यही ਨੂੰ ਮੈਂ ਸਿਖਾਇਆ ਔਰ ਇਹੀ ਕੁਝ ਮੈਂ ਕਰ ਰਿਹਾ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਬਹੁਤਾ ਨਹੀਂ ਬੋਲਣਾ।
ਮੈਂ ਸਤੀਸ਼ ਕੁਮਾਰ P S P C L ਦੇ ਇਸ ਅਹਿਮ ਅਦਾਰੇ ਦੇ ਵਿੱਚੋਂ ਅਠਵੰਜਾ ਸਾਲ ਦੀ ਉਮਰ ਤੋਂ ਬਾਅਦ ਪੂਰੀ ਹੋਣ 'ਤੇ ਸੇਵਾ ਮੁਕਤ ਹੋ ਰਿਹਾ ਔਰ ਮੈਨੂੰ ਸਮੁੱਚੇ ਹੀ ਸਾਰੀਆਂ ਡਿਵੀਜ਼ਨਾਂ ਵੱਲੋਂ ਜਿਹੜਾ ਜੋ ਪ੍ਰੇਮ ਸਤਿਕਾਰ ਜਥੇਬੰਦੀਆਂ ਨੇ ਦਿੱਤਾ ਹੈ ਕਿ ਪਹਿਲੇ ਪਾਰਟੀ ਜਿਹੜੀ ਯੂ ਟੀ ਐਲ ਦੀ ਅਤੇ ਅੱਜ ਦੂਜੀ ਪਾਰਟੀ ਜਿਹੜੀ ਹੈ ਉਹ ਫੋਕਲ ਮੰਡਲ ਵਿਖੇ ਰੱਖੀ ਗਈ ਅਤੇ ਤੀਜੀ ਪਾਰਟੀ ਜਿਹੜੀ ਕਿ ਗ੍ਰਿਡ ਮੰਡਲ ਵੱਲੋਂ ਕਰਨ ਦੀ ਜਿਹੜੀ ਵਿਉਂਤਬੰਦੀ ਬਣਾਈ ਸੀ ਅਤੇ ਉਹਦੇ ਲਈ ਵੀ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਉਹ ਪਾਰਟੀ ਜਿਹੜੀ ਹੈ ਅਸੀਂ ਜੋ ਨਿੱਜੀ ਤੌਰ 'ਤੇ ਪਾਰਟੀ ਕਰ ਰਹੇ ਹਾਂ, ਉਹਦੇ ਵਿੱਚ ਜਿਹੜੀ ਤੁਸੀਂ ਜ਼ਰੂਰ ਸ਼ਮੂਲੀਅਤ ਕਰਨਾ। ਔਰ ਫੋਕਲ ਪੁਆਇੰਟ ਦੇ ਵਿੱਚ ਮੈਂ ਗਿਆਰਾਂ ਤਿੰਨ ਉੱਨੀ ਸੌ ਸਤਾਸੀ ਨੂੰ ਜੁਆਇਨ ਕੀਤਾ ਸੀ ਅਤੇ ਲਗਾਤਾਰ ਮੈਂ ਉੱਨੀ ਤਿੰਨ ਦੋ ਹਜ਼ਾਰ ਚੌਵੀ ਤੱਕ ਜਿਹੜੀ ਸੇਵਾ ਫੋਕਲ ਪੁਆਇੰਟ ਮੰਡਲ ਵਿਖੇ ਨਿਭਾਈ ਹੈ ਔਰ ਬਹੁਤ ਲੰਮਾ ਅਰਸਾ ਜਥੇਬੰਦੀ ਦੇ ਵਿੱਚ ਜਥੇਬੰਦੀ ਦੇ ਹੁਕਮਾਂ ਨੂੰ ਮੰਨਦੇ ਹੋਏ ਔਰ ਜਿੱਥੇ ਵੀ ਮੁਲਾਜ਼ਮਾਂ ਦੇ ਨਾਲ ਵਧੀਕੀ ਹੋਈ ਹੈ, ਉੱਥੇ ਉਹਨਾਂ ਦੇ ਨਾਲ ਖੜ੍ਹ ਕੇ ਇਨਸਾਫ ਕਰਾਉਣ ਦੀ ਜਿਹੜੀ ਗੱਲ ਹੈ ਉਹ ਆਪਾਂ ਸ਼ੁਰੂ ਤੋਂ ਕੀਤੀ ਹੈ ਔਰ ਅਗਾਂਹ ਵੀ ਜਦੋਂ ਤੱਕ ਇਲੈਕਸ਼ਨ ਜਿਹੜੀ ਆ ਉਹ ਨਹੀਂ ਹੁੰਦੀ, ਉਦੋਂ ਤੱਕ ਮੈਂ ਜ਼ੋਨ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਜਿਹੜੀ ਸੇਵਾ ਆਪਾਂ ਕਰਦੇ ਰਹਾਂਗੇ। ਅਤੇ ਜਿਨ੍ਹਾਂ ਸਾਥੀਆਂ ਨੇ, ਯੂ ਟੀ ਐਲ ਵਾਲਿਆਂ ਨੇ ਅਤੇ ਹੋਰ ਸਾਥੀਆਂ ਨੇ ਜੋ ਇਹਦੇ ਵਿੱਚ ਸਾਡਾ ਮਾਣ ਵਧਾਇਆ ਹੈ, ਖਾਸ ਕਰਕੇ ਸਾਡੇ ਵੱਡੇ ਭਾਈ ਸਾਹਿਬ ਰੋਸ਼ਨ ਲਾਲ ਸ਼ਰਮਾ, ਉਸ ਤੋਂ ਬਿਨਾਂ ਸਾਥੀ ਰਿਸ਼ਪਾਲ ਸਿੰਘ ਜੀ ਡਿਪਟੀ ਜਨਰਲ ਸਕੱਤਰ ਪੰਜਾਬ, ਸ਼ੋਭਨ ਸਿੰਘ ਜੀ ਸੈਂਟਰ ਜ਼ੋਨ ਦੇ ਜੋ ਸਰਪ੍ਰਸਤ ਨੇ, ਔਰ ਦਲਜੀਤ ਗਰੇਵਾਲ, ਅਵਤਾਰ ਸਿੰਘ ਜੀ ਸੇਖੋਂ ਸਾਹਿਬ, ਇੰਦਰਜੀਤ ਅਤੇ ਸਾਥੀ ਰਘਵੀਰ, ਇਹ ਸਾਡੇ ਸਾਰੇ ਹੀ ਹਰਮਨ ਪਿਆਰੇ ਜੋ ਸਾਡੀ ਲੀਡਰਸ਼ਿਪ ਹੈ, ਉਹਨਾਂ ਨੇ ਸਾਡੇ ਸਤਿਕਾਰ ਦੇ ਵਿੱਚ ਜੋ ਵਿਦਾਇਗੀ ਪਾਰਟੀ ਕੀਤੀ ਹੈ। ਮੈਂ ਅਤੇ ਮੇਰਾ ਪਰਿਵਾਰ ਸਦਾ ਹੀ ਉਹਨਾਂ ਦੇ ਇਸ ਪਿਆਰ ਨੂੰ ਯਾਦ ਕਰਦਾ ਰਹੇਗਾ। ਅਤੇ ਨਾਲ ਹੀ ਮੈਂ ਬੇਨਤੀ ਕਰਦਾ ਸਮੁੱਚੀ ਜਿਹੜੀ ਸਾਡੇ ਇੰਪਲਾਈ ਨੇ ਫੋਕਲ ਪੁਆਇੰਟ ਮੰਡਲ ਦੇ, ਗ੍ਰਿਡ ਮੰਡਲ ਦੇ, ਯੂਟੀਲ ਵਾਲੇ ਸਾਰੇ ਸਾਥੀਆਂ ਨੂੰ ਮੈਂ ਇਹ ਬੇਨਤੀ ਕੀਤੀ ਕਿ ਕੱਲ੍ਹ ਵਿਦਾਇਗੀ ਪਾਰਟੀ ਵਿੱਚ ਸਮੁੱਚੀ ਲੀਡਰਸ਼ਿਪ ਅਤੇ ਹਿੰਦੁਸਤਾਨ ਦੇ ਲੀਡਰ ਵੀ ਉਸ ਪਾਰਟੀ ਵਿੱਚ ਕੱਲ੍ਹ ਆ ਰਹੇ ਨੇ ਅਤੇ ਪੰਜਾਬ ਦੀ ਲੀਡਰਸ਼ਿਪ ਵੀ ਜਿਹੜੀ ਹੈ ਉਸ ਪਾਰਟੀ ਵਿੱਚ ਆ ਰਹੀ ਹੈ ਅਤੇ ਆਪ ਸਭ ਨੇ ਜ਼ਰੂਰ ਇਸ ਪਾਰਟੀ ਵਿੱਚ ਸ਼ਾਮਲ ਹੋਣਾ। ਸਾਡਾ ਭਾਰਦਵਾਜ ਪਰਿਵਾਰ, ਰੋਸ਼ਨ ਲਾਲ ਸ਼ਰਮਾ, ਰੋਸ਼ਨ ਲਾਲ ਭਾਰਦਵਾਜ ਜੀ, ਇਹ ਜਿਹੜੇ ਆ ਸਾਡਾ ਪਰਿਵਾਰ ਆਪ ਸਭ ਦਾ ਦਿਲੋਂ ਇੰਤਜ਼ਾਰ ਕਰੇਗਾ। ਬਹੁਤ ਬਹੁਤ ਆਪ ਸਭ ਦਾ ਧੰਨਵਾਦ।
Avtar Singh Sekhon, pension union ਇਸ ਸਰਕਲ ਸੀਨੀਅਰ ਵੀ ਆਪਣੇ ਮੀਤ ਪ੍ਰਧਾਨ। ਅੱਜ ਅਸੀਂ ਸਾਥੀ ਸਤੀਸ਼ ਕੁਮਾਰ ਜੀ ਦੀ ਵਿਦਾਇਗੀ ਪਾਰਟੀ ਇੱਥੇ ਫੋਕਲ ਪੁਆਇੰਟ ਦੇ ਵਿੱਚ ਰੱਖੀ ਸੀ। ਉਹਨੂੰ ਅਸੀਂ ਬਹੁਤ ਹੀ ਸਤਿਕਾਰਯੋਗ ਆਪਣੇ ਉਹਨਾਂ ਨੂੰ ਨੇਪਰੇ ਚਾੜ੍ਹ ਕੇ ਅਤੇ ਪ੍ਰਧਾਨ ਜੀ ਨੂੰ ਅਸੀਂ ਵਿਦਾ ਕਰ ਰਹੇ ਹਾਂ। ਅਸੀਂ ਬੇਨਤੀ ਕਰਦੇ ਹਾਂ ਸਾਥੀ ਪ੍ਰਧਾਨ ਜੀ ਨੂੰ ਵੀ ਅਗਾਂਹ ਵੀ ਇਹਨਾਂ ਜਥੇਬੰਦੀਆਂ ਦੇ ਨਾਲ ਸਹਿਯੋਗ ਕਰਨ ਔਰ ਮਿਹਨਤ ਕਰਨ, ਔਰ ਜਿਸ ਤਰ੍ਹਾਂ ਹੁਣ ਅਸੀਂ ਅੱਠ ਨੌ ਸਾਲ ਹੋ ਗਏ ਸਾਨੂੰ ਰਿਟਾਇਰ ਹੋਇਆਂ ਨੂੰ, ਇਸੇ ਤਰ੍ਹਾਂ ਜਥੇਬੰਦੀ ਦੇ ਨਾਲ ਜੁੜੇ ਹਾਂ, ਇਸੇ ਤਰ੍ਹਾਂ ਇਹ ਵੀ ਇਹ ਜੁੜ ਕੇ ਜਥੇਬੰਦੀਆਂ ਨੂੰ ਹੋਰ ਬੁਲੰਦੀਆਂ 'ਤੇ ਲੈ ਕੇ ਜਾਣ, ਤਾਂ ਜੋ ਕਿ ਜੋ ਜਥੇਬੰਦੀ ਦਾ ਇਹ ਬੂਟਾ ਲੱਗਿਆ ਹੋਇਆ ਹੈ ਉਹਨੂੰ ਕਾਮਯਾਬ ਕਰਕੇ ਜਿਹੜੇ ਸਾਡੇ ਨਵੇਂ ਸਾਥੀ ਆਉਂਦੇ ਆ ਉਹਨਾਂ ਨੂੰ ਮਤਲਬ ਇੱਥੇ ਆ ਕੇ ਉਹਨਾਂ ਉਸ ਬੂਟੇ ਦੀ ਛਾਂ ਮਾਣਨ ਔਰ ਵੱਧ ਤੋਂ ਵੱਧ ਉਹਦੀ ਮੈਂਬਰਸ਼ਿਪ ਕਰਾ ਕੇ ਮੁਲਾਜ਼ਮਾਂ ਨੂੰ ਸੁਚੇਤ ਕਰਕੇ ਅਤੇ ਜਥੇਬੰਦੀ ਦੀ ਮਤਲਬ ਹੋਰ ਮੈਂਬਰਸ਼ਿਪ ਭਰ ਕੇ ਉਹਨੂੰ ਅਗਾਂਹ ਵਾਸਤੇ ਆਪਣੇ ਮਤਲਬ ਪਾਲਣਾ ਕਰਨ। ਮੈਂ ਇਹਨਾਂ ਗੱਲਾਂ ਦੇ ਨਾਲ ਸਾਥੀ ਸਤੀਸ਼ ਕੁਮਾਰ ਜੀ ਦਾ, ਉਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਉਹਨਾਂ ਦੀ ਸਿਹਤ ਦਾ ਸੋ ਆਪਣੇ ਕਾਮਨਾ ਕਰਦਾ। ਇਹਨਾਂ ਗੱਲਾਂ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਅੱਜ ਵਿਦਾਇਗੀ ਪਾਰਟੀ ਫੋਕਲ ਪੁਆਇੰਟ ਵਾਲਿਆਂ ਨੇ ਦਿੱਤੀ ਆ, ਕਮੇਟੀ ਔਰ ਸਟਾਫ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਵਾਹਿਗੁਰੂ ਲੰਮੀ ਕਾਮਨਾ ਕਰੇ ਪ੍ਰਧਾਨ ਜੀ।
ਜੀ, ਜਿਨ੍ਹਾਂ ਦਾ ਅੱਜ ਵਿਦਾਇਗੀ ਸਮਾਰੋਹ ਪਹਿਲਾਂ A O T L division ਦੇ ਵਿੱਚ ਹੋਇਆ, ਹੁਣ ਜਿਹੜਾ ਫੋਕਲ ਪੁਆਇੰਟ ਦੇ ਵਿੱਚ ਜਿਨ੍ਹਾਂ ਨੇ ਲਗਭਗ ਸੈਂਤੀ ਸਾਲ ਜਿਹੜੀ ਫੋਕਲ ਪੁਆਇੰਟ ਆਪਣੀ ਡਿਊਟੀ ਨਿਭਾਈ ਆ, ਉਹਨਾਂ ਦੇ ਜਿਹੜੇ ਨਾਲ ਸਾਥੀ ਆ ਉਹਨਾਂ ਨੇ ਇਹ ਚਾਹਿਆ ਕਿ ਅਸੀਂ ਵੀ ਜਿਹੜਾ ਉਹਨਾਂ ਨੂੰ, ਕਿਉਂਕਿ ਲੰਬਾ ਸਮਾਂ ਉਹਨਾਂ ਨੇ ਇੱਥੇ ਕੰਮ ਕੀਤਾ, ਲਗਭਗ ਗਿਆਰਾਂ ਕੁ ਮਹੀਨੇ ਜਿਹੜੀ ਆ A O T L division 'ਚ ਕੰਮ ਕੀਤਾ ਸੀ। ਇਸ ਕਰਕੇ ਉਹਨਾਂ ਨੇ ਇਹ ਉਹਨਾਂ ਦੀ ਦਿਲੀ ਇੱਛਾ ਸੀ ਵੀ ਸਾਡੇ ਆਗੂ ਨੂੰ ਜਿਹੜਾ ਨੇ ਇੱਥੋਂ ਲੈ ਕੇ ਸਬ ਡਿਵੀਜ਼ਨ ਤੋਂ ਲੈ ਕੇ ਜਿਹੜਾ ਜ਼ੋਨ ਤੱਕ ਸਾਨੂੰ ਉੱਥੇ ਤੱਕ ਪਹੁੰਚਾਇਆ ਔਰ ਆਪ ਵੀ ਜਿਹੜੇ ਅਹੁਦੇ 'ਤੇ ਪਹੁੰਚੇ ਨੇ, ਉਹਨਾਂ ਨੇ ਸਾਥੀਆਂ ਨੇ ਪ੍ਰੇਮ ਵਜੋਂ ਜਿਹੜੇ ਅਸੀਂ ਵਿਦਾਇਗੀ ਸਮਾਰੋਹ ਜਿਹੜਾ ਉਹਨਾਂ ਦਾ ਇਹ ਹੋਇਆ। ਮੈਂ ਆਪਣੀ ਗੱਲ ਕਰਾਂ ਤਾਂ ਮੈਂ ਲਗਭਗ ਪੈਂਤੀ ਸਾਲ ਦੀ ਸਰਵਿਸ ਕਰਕੇ ਰਿਟਾਇਰ ਹੋਇਆ, ਸੈਂਤੀ ਸਾਲ। ਉਹਨਾਂ ਦੇ ਦਰਮਿਆਨ ਮੈਂ ਪਹਿਲੇ ਹੀ ਇਹ ਘਟਨਾ ਦੇਖੀ ਆ ਵੀ ਜਿਹਨਾਂ ਸਾਥੀਆਂ ਨੇ ਇੰਨਾ ਪਿਆਰ ਦਿੱਤਾ ਉਹਨਾਂ ਨੂੰ ਔਰ ਦੋ ਦੋ ਜਿਹੜੀਆਂ ਰਿਟਾਇਰਮੈਂਟ ਪਾਰਟੀਆਂ ਜਿਹੜੀਆਂ ਦਫ਼ਤਰ ਤੋਂ ਹੋਈਆਂ, ਇਹ ਸਿਰਫ ਸਿਹਰਾ ਜਿਹੜਾ ਇਹ ਸਾਡੇ ਭਾਰਦਵਾਜ ਜੀ ਨੂੰ ਆ ਜਾਂਦਾ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਛੱਡ ਕੇ ਜਿਹੜਾ ਉਹ ਜਥੇਬੰਦੀ ਨੂੰ ਜਿਹੜਾ ਸਾਰਾ ਸਮਰਪਿਤ ਜਿਹੜਾ ਸਮਾਂ ਦਿੱਤਾ ਅਤੇ ਉਹਦਾ ਪਿਆਰ ਆ ਜਿਹੜੇ ਉਹ ਜਿਹੜੇ ਸਾਥੀ ਆ ਉਹਨਾਂ ਨੂੰ ਉਹ ਸਮਰਪਿਤ ਵਾਪਸੀ ਉਹ ਜਿਹੜੀ ਕਰ ਰਹੇ ਪਿਆਰ ਦੇ ਵਜੋਂ ਹੀ ਵੀ ਜਿਹੜੀਆਂ ਵਿਦਾਇਗੀ ਪਾਰਟੀ ਆ ਉਹ ਵੀ ਕਰ ਰਹੇ ਆ। ਅਤੇ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਸ ਤਰ੍ਹਾਂ ਹੀ ਉਹ ਉਹ ਵਿਦਾਇਗੀ ਪਾਰਟੀ ਜਿਹੜੀ ਆ ਇਹ ਰਿਟਾਇਰਮੈਂਟ ਨਾ ਸਮਝਣ ਇਹ, ਕਿਉਂਕਿ ਉਮਰ ਤੋਂ ਨਹੀਂ ਲੱਗਦਾ ਇਹਨਾਂ ਦੀ ਵੀ ਰਿਟਾਇਰਮੈਂਟ ਹੋ ਗਈ ਅਜੇ, ਪਰ ਇਹ ਜੋ ਪਰੰਪਰਾ ਆ ਵੀ ਅਠਵੰਜਾ ਸਾਲ ਬਾਅਦ ਜੋ ਸਰਕਾਰੀ ਮੁਲਾਜ਼ਮ ਉਹਨੇ ਰਿਟਾਇਰ ਹੋਣਾ ਹੀ ਆ, ਉਹ ਤੋਂ ਅੱਜ ਵਿਦਿਆ ਹੋ ਰਹੇ ਨੇ। ਪਰ ਜੀਵਨ ਦੇ ਵਿੱਚ ਜਿਹੜੀ ਅੱਗੇ ਇੱਕ ਨਵੀਂ ਜ਼ਿੰਦਗੀ ਇਹਨਾਂ ਦੀ ਸ਼ੁਰੂ ਹੋ ਰਹੀ ਆ, ਉਹਦੇ ਵਿੱਚ ਇਹ ਪੁਰਾਣੇ ਜਿਹੜੇ ਸਾਥੀ ਆ ਉਹਨਾਂ ਨੇ ਵੀ ਇਹਨਾਂ ਤੋਂ ਵਿਸ਼ਵਾਸ ਲਿਆ ਵੀ ਸਾਡੇ ਨਾਲ ਚੱਲਣਗੇ ਹੋਰ।
ਸਤੀਸ਼ ਕੁਮਾਰ ਜੀ ਦੀ ਵਿਦਾਇਗੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਸਾਰੇ ਸਾਥੀਆਂ ਦਾ ਉਹਨਾਂ ਦਾ ਧੰਨਵਾਦ।
ਇਹਨਾਂ ਨੂੰ ਟ੍ਰੇਨਡ ਕਰੋਗੇ ਤਾਂ ਹੀ ਹੈ, ਥੰਮਿਆਂ ਥੁੰਮਿਆਂ ਨਾ ਕਰੋ।
ਤੇ ਅਸੀਂ ਇੱਕ ਰਿਟਾਇਰਮੈਂਟ ਪਾਰਟੀਆਂ ਤੇ ਨਵੀਂ ਰੀਤ ਚਲਾਈ ਆ ਬਈ ਸਾਡੇ ਸਾਥੀ ਰਜਿੰਦਰ ਕੁਮਾਰ ਜੀ ਨੇ ਸਾਨੂੰ ਸਲਾਹ ਦਿੱਤੀ ਸੀ ਬਈ ਆਪਾਂ ਉਹਨਾਂ ਪਾਰਟੀਆਂ ਤੇ
ਨਹੀਂ ਬੋਲਣਾ ਪੈਣਾ। ਬੋਲਿਆ।
ਹਾਂ, ਜ਼ਰੂਰ ਆਉਣਾ।
ਦੋ ਪੌਦੇ ਅਸੀਂ ਨਾਲ ਐਜ ਏ ਗਿਫਟ ਵੀ ਉਹ ਆਪਣੇ ਘਰ ਕਿਤੇ ਜਾ ਕੇ ਜਿੱਥੇ ਵੀ ਜਗ੍ਹਾ ਮਿਲੀ ਉਹ ਲਾਉਣ ਲਾਉਣ ਅਤੇ ਉਹਨੂੰ ਪਾਲਣ ਪੋਸ਼ਣ ਕਰਨ। ਕਿਉਂ ਇੱਕ ਅਸੀਂ ਪੌਦਾ ਫਿਰ ਆਪਣੇ ਦਫ਼ਤਰ ਵਿੱਚ ਲਾਉਣ ਉਹਨਾਂ ਦੇ ਹੱਥਾਂ ਨਾਲ ਹੀ ਅੱਜ ਲਗਵਾਵਾਂਗੇ ਅਤੇ ਅਸੀਂ ਉਹਦਾ ਵੀ ਕੋਸ਼ਿਸ਼ ਕਰਾਂਗੇ ਵੀ ਉਹਨੂੰ ਵੀ ਪਾਲ ਪੋਸ਼ ਕੇ ਜਿੱਦਾਂ ਸਾਡੀ ਫੈਡਰੇਸ਼ਨ ਏਟਕ ਜਥੇਬੰਦੀ ਨੂੰ ਉਹ ਅੱਗੇ ਲੈ ਕੇ ਗਏ ਆ, ਅਸੀਂ ਉਹ ਪੌਦੇ ਨੂੰ ਵੀ ਅਸੀਂ ਪਾਲ ਕੇ ਐਜ ਏ ਯਾਦ ਦੇ ਤੌਰ 'ਤੇ ਉਹਨੂੰ ਅਸੀਂ ਪਾਲਣ ਪੋਸ਼ਣ ਕਰਾਂਗੇ। ਅਤੇ ਸਾਥੀ ਸਤੀਸ਼ ਕੁਮਾਰ ਜੀ ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ ਅਤੇ ਉਹਨਾਂ ਨੂੰ ਵਿਦਾਇਗੀ ਪਾਰਟੀ 'ਤੇ ਬਹੁਤ ਬਹੁਤ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਅਤੇ ਅੱਗੇ ਉਹਨਾਂ ਦੀ ਸਿਹਤ ਚੰਗੀ ਸਿਹਤ ਦੀ ਕਾਮਨਾ ਕਰਦੇ ਹੋਏ ਅਸੀਂ ਅੱਜ ਉਹਨਾਂ ਨੂੰ ਰੁਖਸਤ ਕਰਦੇ ਹਾਂ। ਓਕੇ।